ਆ ਗਿਆ ਅਕਾਲ ਜੀ, ਦੱਸਦਾ ਹੈ ਸੁੱਧ ਗੁਰਾਂ ਨੂੰ ਖਿਆਲ ਜੀ। ਇਹ ਕਹਿ ਕੇ ਸਮਾਪਤੀ ਹੈ ਜੀ।
ਗੁਰਾਂ ਪਾਸ ਆ ਗਿਆ ਹੈ ਕਾਲ ਜੀ।
ਦੱਸਦਾ ਹੈ ਸੋਲ ਗੁਰਾਂ ਨੂੰ ਖਿਆਲ ਜੀ, ਦੱਸਦਾ ਹੈ ਸੋਲ ਗੁਰਾਂ ਨੂੰ ਖਿਆਲ ਜੀ। ਐਸ ਕੇ ਦਾ ਕਾਲ ਗੁੰਗੇ ਨੂੰ ਬਣਾਉਣਾ ਏ। ਤੇ ਜਥੇ ਨੂੰ ਸਮਾਂ ਦੇ ਕੇ ਨਵਾਜ਼ਣੇ ਨੇ ਜਿਹੜੇ ਨੇ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣਾ, ਉਹ ਤੋਂ ਨੇਕ ਕਮਾਈ ਵਿੱਚ ਬਰਕਤਾਂ ਜੀ ਸਰਵਣ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਗਰੀਬ ਦਾਸ ਜੀ ਦੇ ਸਥਾਨ ਤੇ ਹਰ ਸਾਲ ਦੀਵਾਲੀ ਦੇ ਉੱਤੇ ਧੂਮ ਧਾਮ ਦੇ ਨਾਲ ਬਹੁਤ ਵੱਡਾ ਮੇਲਾ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਬੰਦੀ ਛੋੜ ਦਿਵਸ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਅਡੀਣਾ ਦੇ ਮਹਾਂਵਾਕਾਂ ਅਨੁਸਾਰ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਬਾਬਾ ਗਰੀਬ ਦਾਸ ਜੀ ਦੇ ਸਥਾਨ ਤੇ ਬੜੀ ਧੂਮ ਧਾਮ ਦੇ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਆਰਤ ਦੇ ਰਾਖੇ ਆਪਣੇ ਕਉ, ਸਾਸ ਸਾਸ ਪ੍ਰਿਤ ਪਾਲੇ ਵਾਲੀਆਂ ਬਖਸ਼ਿਸ਼ਾਂ ਕਰਨੀਆਂ। ਸਭ ਸੰਗਤਾਂ ਨੂੰ ਦੀਵਾਲੀ ਦੇ ਤਿਉਹਾਰ ਦੇ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਇਸੇ ਤਰ੍ਹਾਂ ਹੀ ਸਾਰੀਆਂ ਹੀ ਸੰਗਤਾਂ ਬਾਬਾ ਜੀ ਦੇ ਦਰ ਤੇ ਜੁੜੇ ਰਹੀਏ ਤੇ ਖੁਸ਼ੀਆਂ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।